ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਵੱਡੇ ਵੀਰ ਜੀ, ਮੇਰੀਆਂ ਭੈਣਾਂ, ਮਾਤਾਵਾਂ ਸਭ ਠੀਕ ਹੋਣਗੀਆਂ। ਇਹ ਆਪਾਂ ਵੀਡੀਓ ਅੱਜ ਇੱਕ ਚੰਗੇ ਵਿਸ਼ੇ ਤੇ ਗੱਲਬਾਤ ਕਰਾਂਗੇ ਤਾਂ ਬਣਾ ਰਹੇ ਹਾਂ। ਠੀਕ ਆ ਵੀਰ ਜੀ? ਤੇ ਵੱਡੇ ਵੀਰ ਜੀ, ਜਿਹੜੇ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਆ, ਜਿਹੜੇ ਦਾਦੇ ਆਪਣੇ ਪੋਤਰਿਆਂ ਨੂੰ ਪਿਆਰ ਕਰਦੇ ਆ, ਉਹ ਮੇਰੀ ਵੀਡੀਓ ਜ਼ਰੂਰ ਧਿਆਨ ਦੇ ਨਾਲ ਸੁਣਨਗੇ ਤੇ ਜ਼ਰੂਰ ਐਂਡ ਤੱਕ ਸੁਣਨਗੇ ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਗੇ, ਕਿਉਂਕਿ ਇਸ ਵੀਡੀਓ ਦੇ ਵਿੱਚ ਸਿਰਫ ਭਲਾ ਹੀ ਆ ਸਾਰਿਆਂ ਦਾ। ਠੀਕ ਆ ਜੀ? ਸਾਰੇ ਬੱਚਿਆਂ ਦਾ ਭਲਾ ਵਾ, ਸਭ ਦਾ ਭਲਾ ਹੀ ਆ। ਵੀਰ ਜੀ, ਤੁਹਾਨੂੰ ਪਤਾ ਵਾ ਪੁਰਾਣੇ ਜ਼ਮਾਨੇ ਦੇ ਵਿੱਚ ਬੱਚੇ ਕਿਵੇਂ ਮਿੱਟੀ ਦੇ ਵਿੱਚ, ਕਿਵੇਂ ਛੱਪੜਾਂ ਦੇ ਵਿੱਚ ਨਹਾਉਂਦੇ ਸੀ ਤੇ ਤੰਦਰੁਸਤ ਰਹਿੰਦੇ ਸੀ। ਪਰ ਅੱਜ ਕੱਲ੍ਹ ਦਾ ਸਮਾਂ ਜਿਹੜਾ ਬਹੁਤ ਹੀ ਚੇਂਜ ਹੋ ਚੁੱਕਾ ਵਾ। ਇਸ ਕਰਕੇ ਜਿਹੜਾ ਸਮਾਂ ਚੇਂਜ ਹੋਇਆ ਵਾ, ਇਹਦੇ ਨਾਲ ਬੱਚਿਆਂ ਨੂੰ ਬਹੁਤ ਸਾਰੀਆਂ ਭਿਆਨਕ ਬਿਮਾਰੀਆਂ ਲੱਗੀਆਂ ਵਾ, ਜੋ ਕਿ ਆਪਾਂ ਬੜੇ ਹੀ ਦੁਖੀ ਰਹਿੰਦੇ ਆ। ਡਾਕਟਰਾਂ ਕੋਲੋਂ ਲੁੱਟ ਖਸੁੱਟ ਕਈ ਕੁਛ ਹੋਣ ਦਿਆ ਵਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਤੁਸੀਂ ਆਪ ਹੀ ਸਿਆਣੇ ਹੋ। ਠੀਕ ਆ ਜੀ? ਜਿਹੜੇ ਬੱਚੇ ਤੜਕੇ ਉੱਠਦੇ ਨਹੀਂ ਗੇ ਛੇਤੀ, ਉਹਨਾਂ ਨੂੰ ਬਹੁਤ ਜ਼ਿਆਦਾ ਸੁਸਤੀ ਪੈਂਦੀ ਆ, ਨੀਂਦ ਆਉਂਦੀ ਆ, ਉਹਨਾਂ ਦੇ ਕਾਰਨ ਆ, ਬਹੁਤ ਵੱਡੇ ਕਾਰਨ ਆ ਉਹਨਾਂ ਦੇ। ਜਿਹੜੇ ਬੱਚੇ ਸਕੂਲੋਂ ਆਉਂਦਿਆਂ ਸਾਰ ਹੀ ਡਿੱਗਦੇ ਜੇ ਆਉਂਦੇ ਆ, ਵੈਨਾਂ ਤੋਂ ਉਤਰਦੇ ਆ ਜਾਂ ਸਰਕਾਰੀ ਸਕੂਲ ਚੋਂ ਆਉਂਦੇ ਆ ਤੇ ਡਿੱਗਦੇ ਜਿਹੇ ਹੀ ਆਉਂਦੇ ਆ, ਉਹਨਾਂ ਕੋਲੋਂ ਬਸਤੇ ਦਾ ਭਾਰ ਵੀ ਚੁੱਕਿਆ ਨਹੀਂ ਜਾਂਦਾ। ਉਹ ਵੀ ਇੱਕ ਬਹੁਤ ਵੱਡੀ ਆਪਾਂ ਬਿਮਾਰੀ ਕਹੀਏ ਉਹਨੂੰ ਵੀ। ਠੀਕ ਆ ਜੀ? ਹੁਣ ਇਸ ਇਸ ਇਹਦਾ ਹੱਲ ਕੀ ਆ, ਉਹ ਮੈਂ ਤੁਹਾਨੂੰ ਹੱਲ ਦੱਸਣ ਜਾ ਰਿਹਾ। ਹੱਲ ਇਹ ਆ ਉਸ ਦਾ ਕਿ ਤੁਸੀਂ ਲਾਲ ਮਿੱਟੀ ਲੈ ਕੇ ਆਉਣੀ ਆ ਆਪਣੇ ਘਰੇ, ਤੋੜਾ ਭਰ ਕੇ ਲਾਲ ਮਿੱਟੀ। ਠੀਕ ਹੈ ਜੀ? ਜਿਹੜੀ ਆਪਾਂ ਅਕਸਰ ਹੀ ਪੋਚਾ ਫੇਰਦੇ ਆ, ਪੋਚੇ ਦੇ ਵਿੱਚ ਗੋਹੇ ਦੇ ਵਿੱਚ ਰਲਾ ਕੇ ਜਿਹਦੇ ਨਾਲ ਪੋਚਾ ਫੇਰਦੇ ਆ, ਲਾਲ ਮਿੱਟੀ ਕਿਤੋਂ ਵੀ ਲੈ ਆਇਓ, ਤੋੜਾ ਭਰ ਕੇ ਲੈ ਆਉਣੀ ਆ। ਆਪਾਂ ਇੱਕ ਬਾਲਟਾ ਲੈਣਾ ਵਾ, ਉਹਦੇ ਵਿੱਚ ਅੱਧਾ ਕੁ ਕਿਲੋ ਆਪਾਂ ਮਿੱਟੀ ਪਾਉਣੀ ਇੰਨੀ ਕੁ। ਠੀਕ ਹੈ ਜੀ? ਤੇ ਉਹਦੇ ਵਿੱਚ ਆਪਾਂ ਦੋ ਕੁ ਗਲਾਸ ਪਾਣੀ ਦੇ ਪਾ ਦੇਣੇ ਆ, ਦੋ ਤਿੰਨ ਗਲਾਸ ਪਾਣੀ ਦੇ। ਉਹਨੂੰ ਪੰਜ ਕੁ ਮਿੰਟਾਂ ਦੇ ਲਈ ਰੱਖ ਲੈਣਾ ਵਾ, ਜਿਹੜਾ ਨਾ ਉਹ ਐ ਜਾਣੀ ਕਿ ਉਹਦਾ ਘੋਲ ਬਣ ਜੇ। ਠੀਕ ਹੈ ਜੀ? ਤੇ ਪੰਜ ਸਾਲ ਦੀ ਉਮਰ ਤੋਂ ਲੈ ਕੇ ਪੰਦਰਾਂ ਸਾਲ ਦੇ ਬੱਚੇ ਤੱਕ ਤੁਸੀਂ ਉਹਦੇ ਸਾਰੇ ਐ ਬਾਡੀ ਤੇ ਮਲਣਾ, ਲੱਤਾਂ, ਪੈਰਾਂ, ਹੱਥਾਂ ਤੇ, ਮੱਥੇ ਤੇ, ਤੇ ਰੀੜ੍ਹ ਦੀ ਹੱਡੀ ਨੂੰ ਜ਼ਿਆਦਾ ਮਿਲਣੀ ਆ ਉਹ ਮਿੱਟੀ, ਰੀੜ੍ਹ ਦੀ ਹੱਡੀ ਨੂੰ ਜ਼ਿਆਦਾ ਮਲਣੀ ਆ, ਕਿਉਂਕਿ ਰੀੜ੍ਹ ਦੀ ਹੱਡੀ 'ਚ ਹੀ ਇੱਕ ਇਹੋ ਜਿਹੀ ਚੀਜ਼ ਬਣ ਜਾਂਦੀ ਆ ਜਿਹੜੀ ਉਹ ਬੱਚੇ ਨੂੰ ਉਹਦਾ ਦਿਮਾਗ ਸੁਸਤ ਕਰਦੀ ਆ। ਠੀਕ ਹੈ ਜੀ? ਰੀੜ੍ਹ ਦੀ ਹੱਡੀ ਤੇ ਬਹੁਤ ਜ਼ਿਆਦਾ ਉਹ ਮਿੱਟੀ ਮਲਣੀ, ਲਾਲ ਮਿੱਟੀ ਗਿੱਲੀ ਕਰਕੇ। ਜਦੋਂ ਤੁਸੀਂ ਮਿੱਟੀ ਮਲੋਗੇ, ਉਸ ਨੂੰ ਵੀਹ ਪੰਜੀ ਮਿੰਟ ਤੱਕ ਐ ਬੱਚੇ ਨੂੰ ਕਹਿਣਾ ਵਾ ਵੀ ਤੂੰ ਨਹਾਉਣਾ ਨਹੀਂਗਾ। ਜਦੋਂ ਮਿੱਟੀ ਥੋੜ੍ਹੀ ਜਿਹੀ ਸੁੱਕ ਜੇ, ਉਦੋਂ ਬੱਚੇ ਨੂੰ ਤੁਸੀਂ ਨਵਾ ਦੇਣਾ ਵਾ।
ਵੀਰ ਜੀ, ਮਿੱਟੀ ਦੇ ਵਿੱਚ ਇੱਕ ਇਹੋ ਜਿਹੇ potassium, iron, calcium, phosphorus, minerals, ਜਿਹੜੇ ਤੁਸੀਂ ਵ- ਮਹਿੰਗੇ ਤੋਂ ਮਹਿੰਗਾ ਜੂਸ ਪਿਆ ਕੇ ਬੱਚਿਆਂ ਨੂੰ ਕਹਿੰਦੇ ਜੋ ਨਾ ਵੀ ਪਤਾ ਨਹੀਂ ਇਹਨੂੰ ਕੀ ਹੋ ਜਾਣਾ ਵਾ, ਪਰ ਜੂਸਾਂ ਨਾਲ ਕੁਝ ਨਹੀਂ ਹੋਣਾ। ਫਲਾਂ ਦੇ ਨਾਲ ਚਲੋ ਹੁੰਦਾ ਤੇ ਹੈ ਆ, ਪਰ ਉਹ ਬਹੁਤ ਲੇਟ ਅਸਰ ਕਰਦਾ ਵਾ। ਜੋ ਇਹ ਮਿੱਟੀ ਦੇ ਕਣਾਂ ਨੇ ਬੋਡੀ ਦੇ ਵਿੱਚ ਸਮਾ ਕੇ ਬੱਚੇ ਨੂੰ ਤੰਦਰੁਸਤ ਕਰਨਾ ਨਾ, ਓਨਾ ਕਿਸੇ ਚੀਜ਼ ਨੇ ਨਹੀਂ ਜੋ ਕਰਨਾ। ਇਹ ਅਜਮਾ ਕੇ ਵੇਖ ਲਿਓ, ਮੈਂ ਵੀ ਆਪਣੇ ਬੱਚਿਆਂ ਤੇ ਅਜਮਾਉਣਾ, ਕਿਉਂਕਿ ਮੇਰੇ ਪਾਪਾ ਜੀ ਆਪਣੇ ਪੋਤਰਿਆਂ ਨੂੰ ਬੜਾ ਹੀ ਪਿਆਰ ਕਰਦੇ ਆ ਤੇ ਉਹ ਪੋਤਰਿਆਂ ਨੂੰ ਮਿੱਟੀ ਦੇ ਵਿੱਚ ਖੇਡਣ ਵੀ ਦਿੰਦੇ ਆ ਤੇ ਉਹਨਾਂ ਦੇ ਸਰੀਰ ਤੇ ਮਿੱਟੀ ਵੀ ਲਾਉਂਦੇ ਆ। ਠੀਕ ਆ ਜੀ, ਲਾਲ ਮਿੱਟੀ ਅਸੀਂ ਲਿਆਣ ਕੇ ਰੱਖੀ ਘਰੇ ਤੇ ਸਾਡੇ ਬੱਚੇ ਇੰਨੇ ਜ਼ਿਆਦਾ ਵਧੀਆ ਹੈਲਦੀ ਆ, ਕੂਣ ਬੋਲਣ 'ਚ ਇੰਨੇ ਜ਼ਿਆਦਾ ਵੀ ਸਿਆਣਪ ਆ ਕਿ ਇਹਦੇ ਨਾਲ ਦਿਮਾਗ ਬਹੁਤ ਤੇਜ਼ ਹੁੰਦਾ। ਮਿੱਟੀ ਦੇ ਵਿੱਚ ਤੁਸੀਂ ਬੱਚਿਆਂ ਨੂੰ ਖੇਡਣ ਦਿਓ, ਮਿੱਟੀ ਦੇ ਨਾਲ ਕੋਈ ਅਲਰਜੀ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ। ਇੰਗਲੈਂਡ, ਅਮਰੀਕਾ, ਕੈਨੇਡਾ 'ਚ ਜਿਹੜੇ ਆਪਣੇ ਪੰਜਾਬੀ ਵੀਰ ਉੱਧਰ ਵਸੇ ਆ, ਉਹ ਆਪਣੇ ਬੱਚਿਆਂ ਨੂੰ ਜਦੋਂ ਮਿੱਟੀ ਦੀ ਘਾਟ ਆਉਂਦੀ ਹੈ ਤੇ ਪੰਜਾਬ 'ਚ ਲੈ ਕੇ ਆਉਂਦੇ ਆ ਤੇ ਮਿੱਟੀ 'ਚ ਖਿਡਾਉਂਦੇ ਆ। ਠੀਕ ਆ ਜੀ। ਤੇ ਤੁਸੀਂ ਇੱਕ ਪਿੱਛੇ ਜਿਹੇ ਝਾਤ ਮਾਰ ਲਿਓ, ਜਿਹੜੇ ਕਬੱਡੀ ਦੇ ਵਿੱਚ ਮੁੰਡੇ ਛੋਟੇ ਛੋਟੇ ਖੇਡਦੇ ਆ, ਕਬੱਡੀ ਖੇਡਦੇ ਆ ਜਾਂ ਵੱਡੇ ਨੌਜਵਾਨ ਖੇਡਦੇ ਆ, ਉਹਨਾਂ ਦੇ ਵੇਖ ਲਓ ਕਿੱਡੇ ਕਿੱਡੇ ਸਰੀਰ ਹੁੰਦੇ ਆ, ਕਿੱਡੇ ਵਧੀਆ ਉਹ ਹੈਲਦੀ ਹੁੰਦੇ ਆ। ਠੀਕ ਹੈ ਜੀ, ਸਿਰਫ ਮਿੱਟੀ ਦੇ ਵਿੱਚੋਂ ਹੀ ਸਾਰੇ ਵਿਟਾਮਿਨ ਮਿਲਦੇ ਆ, ਮਿੱਟੀ ਦੇ ਵਿੱਚੋਂ। ਠੀਕ ਹੈ ਜੀ, ਜਿਹੜੀ ਮਿੱਟੀ ਤੋਂ ਤੁਸੀਂ ਕਹਿੰਦੇ ਜੋ ਅਲਰਜੀ ਹੋ ਜਾਊਗੀ ਜੀ ਬੱਚੇ ਨੂੰ, ਉਹ ਹੋ ਜਾਊਗਾ, ਆਹ ਹੋ ਜਾਊਗਾ, ਕੱਖ ਨਹੀਂ ਹੋਣਾ ਵੀਰ ਜੀ ਮਿੱਟੀ ਦੇ ਨਾਲ। ਮਿੱਟੀ ਤੇ ਇੱਕ ਚੀਜ਼ ਆ, ਮਿੱਟੀ ਤੁਸੀਂ ਥੋੜ੍ਹੀ ਥੋੜ੍ਹੀ ਖਾਣ ਲਈ ਵੀ ਆਪਣੇ ਬੱਚਿਆਂ ਨੂੰ ਦਓਗੇ ਨਾ, ਉਹ ਤਾਂ ਵੀ ਤੰਦਰੁਸਤ ਰਹਿਣਗੇ। ਇਹਦੇ ਨਾਲ ਕੋਈ ਕਿਰਮ ਨਹੀਂ ਪੈਦਾ ਹੁੰਦੇ ਢਿੱਡ 'ਚ, ਕੋਈ ਕੁਛ ਨਹੀਂ ਹੁੰਦਾ। ਠੀਕ ਹੈ ਜੀ, ਮਿੱਟੀ ਇੱਕ ਵਰਦਾਨ ਹੈ ਬੱਚਿਆਂ ਦੇ ਲਈ। ਠੀਕ ਹੈ ਜੀ, ਆਪਾਂ ਪਿੱਛੇ ਜੇ ਜਾਈਏ ਵੀਹ ਕੁ ਸਾਲ, ਪੰਜੀ ਸਾਲ ਪਹਿਲੋਂ ਜਦੋਂ ਮੀਂਹ ਆਉਂਦਾ ਸੀ, ਆਪਾਂ ਕਿਵੇਂ ਇੱਕ ਦੂਜੇ ਨੂੰ ਮਿੱਟੀ ਮਲ ਕੇ ਤੇ ਦਰਿਆ 'ਚ ਛਾਲ ਮਾਰਦੇ ਹਾਂ ਤੇ ਕਿੱਡੇ ਵਧੀਆ ਆਪਣੇ ਅੱਜ ਤੱਕ ਕਿੱਡੀ ਵਧੀਆ ਸਿਹਤ ਆਪਣੀ। ਠੀਕ ਹੈ ਜੀ, ਤੇ ਮਿੱਟੀ ਦੇ ਨਾਲ ਬੱਚਿਆਂ ਨੂੰ ਖਿਡਾਓ ਵੀ, ਜੇ ਨਹੀਂ ਤੁਸੀਂ ਖਿਡਾ ਸਕਦੇ, ਜਦੋਂ ਜਿੱਦਣ ਉਹਨਾਂ ਨੂੰ ਛੁੱਟੀ ਹੁੰਦੀ ਜਾਂ ਹੌਲੀਡੇ ਹੁੰਦਾ ਵਾ, ਤੇ ਬ- ਆਪਣੇ ਬੱਚਿਆਂ ਨੂੰ ਮਿੱਟੀ ਮਲ ਕੇ ਚੰਗੀ ਤਰ੍ਹਾਂ, ਠੀਕ ਹੈ ਜੀ, ਘਰੇ ਉਹਨਾਂ ਨੂੰ ਇੱਕ ਥਾਂ ਤੇ ਬਹਾ ਦਿਓ, ਜਦੋਂ ਮਿੱਟੀ ਮਾੜੀ ਜਿਹੀ ਸੁੱਕੇ, ਐਤਵਾਰ ਛੁੱਟੀ ਵਾਲੇ ਦਿਨ, ਇਹ ਹਫ਼ਤੇ ਦੇ ਵਿੱਚ ਤੁਸੀਂ ਦੋ ਵਾਰੀ ਕਰ ਸਕਦੇ ਜੋ। ਮਿੱਟੀ ਦੇ ਨਾਲ ਐ ਚੰਗੀ ਤਰ੍ਹਾਂ ਉਹਨਾਂ ਦੇ ਸਰੀਰ ਨੂੰ ਮਲ ਦਿਓ। ਠੀਕ ਹੈ ਜੀ, ਵੀਹਾਂ ਮਿੰਟਾਂ ਬਾਅਦ ਨਵਾ ਦਿਓ ਤੇ ਵੇਖੋ ਤੁਹਾਡਾ ਬੱਚਾ ਜਿਹੜਾ ਉਹ ਤੰਦਰੁਸਤ ਹੁੰਦਾ ਕਿ ਨਹੀਂ ਹੁੰਦਾ। ਠੀਕ ਹੈ ਜੀ, ਜਿਹੜੀਆਂ ਸਾਡੀਆਂ ਭੈਣਾਂ ਵਾ, ਯਾਨੀ ਕਿ ਪੰਜ ਸੱਤ ਸਾਲ ਦੀਆਂ ਜਾਂ ਦਸ ਬਾਰਾਂ ਸਾਲ ਦੀਆਂ ਜਾਂ ਪੰਦਰਾਂ ਸੋਲਾਂ ਸਾਲ ਦੀਆਂ, ਉਹ ਮਹਿੰਦੀ ਦੀ ਥਾਂ ਤੇ, ਜਿਸ ਤਰ੍ਹਾਂ ਮਹਿੰਦੀ ਕੁੜੀਆਂ ਲਾਉਂਦੀਆਂ ਵਾ ਕਿੱਡੇ ਪਿਆਰ ਨਾਲ, ਉਹ ਮਹਿੰਦੀ ਦੀ ਥਾਂ ਤੇ ਹੱਥਾਂ ਨੂੰ ਇੱਥੋਂ ਤੱਕ ਮਿੱਟੀ ਮਲਣ, ਲਾਲ ਮਿੱਟੀ ਇਸ ਤਰ੍ਹਾਂ ਹੱਥਾਂ ਨੂੰ ਵੀ ਲਾਉਣ, ਇੱਧਰ ਵੀ ਲਾਉਣ, ਇੱਧਰ ਵੀ ਲਾਉਣ, ਇੱਧਰ ਵੀ, ਇੰਨੀ ਇੰਨੀ। ਠੀਕ ਹੈ ਜੀ, ਤੇ ਉਹ ਪੰਦਰਾਂ ਵੀਹ ਮਿੰਟ ਇਸ ਤਰ੍ਹਾਂ ਰੱਖਣ, ਉਸ ਤੋਂ ਬਾਅਦ ਧੋ ਲੈਣ। ਉਹਨਾਂ ਦੇ ਰੋਮਾਂ ਦੇ ਵਿੱਚ ਦੀ ਇਹ ਕਣ ਜਾ ਕੇ ਮਿੱਟੀ ਦੇ ਉਹਨਾਂ ਦਾ ਸਰੀਰ ਇੱਕ ਐਕਟਿਵ ਕਰਨਗੇ। ਨਾ ਇਹਦੇ ਨਾਲ ਵਾਲ ਝੜਦੇ ਜੇ, ਨਾ ਅੱਖਾਂ ਦੇ ਵਿੱਚ ਪਾਣੀ ਨਿਕਲਦਾ ਜੇ, ਨਾ ਯਾਨੀ ਕਿ ਇਹਦੇ ਫਾਇਦੇ ਹੀ ਫਾਇਦੇ ਆ। ਕੁਦਰਤੀ ਚੀਜ਼ਾਂ ਦੇ ਨਾਲ ਜੁੜੋ ਤੇ ਇਸ ਵੀਡੀਓ ਤੇ ਜ਼ਰੂਰ ਧਿਆਨ ਕਰਿਓ, ਗੌਰ ਕਰਿਓ ਤੇ ਆਪਣੇ ਬੱਚਿਆਂ ਨੂੰ ਜੇ ਤੁਸੀਂ ਪਿਆਰ ਕਰਦੇ ਜੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ।
ਤੇ ਇਹ ਇਹ ਭਲਾ ਹੀ ਏ, ਠੀਕ ਆ ਜੀ। ਸ਼ੇਅਰ ਵੀ ਜ਼ਰੂਰ ਕਰੋ ਤੇ ਆਪਣੇ ਬੱਚਿਆਂ ਨੂੰ ਜੇ ਤੁਸੀਂ ਪਿਆਰ ਕਰਦੇ ਜੋ, ਇਹ ਦੋ ਤਿੰਨ ਮਹੀਨੇ ਕਰਕੇ ਵੇਖੋ, ਤੁਹਾਡੇ ਬੱਚਿਆਂ ਦੇ ਵਿੱਚ ਇੱਕ ਇਹੋ ਜਿਹਾ ਐਕਟੀਵਿਟੀ ਆ ਜਾਊਗੀ ਕਿ ਤੁਸੀਂ ਖੁਦ ਹੈਰਾਨ ਰਹਿ ਜਾਓਗੇ ਕਿ ਅਸੀਂ ਆਪਣੇ ਬੱਚਿਆਂ ਨੂੰ ਇੰਨਾ ਕੁਝ ਕਰਵਾਇਆ, ਇੰਨਾ ਕੁਝ ਕਰਵਾਇਆ ਤੇ ਕੁਝ ਨਹੀਂ ਬਣਿਆ। ਵੀਰ ਜੀ, ਡਾਕਟਰਾਂ ਤੋਂ ਨਾ ਲੁੱਟੇ ਜਾਓ, ਆਪਾਂ ਕੁਦਰਤੀ ਚੀਜ਼ਾਂ ਦੇ ਨਾਲ ਜੁੜੀਏ, ਉਹਨਾਂ ਨੂੰ ਖੁੱਲ੍ਹੀ ਹਵਾ ਦੇ ਵਿੱਚ ਉਹਨਾਂ ਨੂੰ ਸੈਰ ਕਰਾਓ ਦਿਨ ਰਾਤ, ਠੀਕ ਆ ਜੀ। ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਜ਼ਰੂਰ ਕਰੋ ਤੇ ਇਸ ਵੀਡੀਓ ਤੇ ਗੌਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।